ਪੰਜ ਸੌ ਚਾਲੀ ਇੱਕ ਮੈਜਰਮੈਂਟ ਵਾਸਤੇ ਆ, ਇੱਕ ਕੰਪਨੀ ਨੇ ਹਿਸਾਬ ਕਿਤਾਬ ਦਿੱਤਾ ਹੋਇਆ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਇੰਨੀ ਰੇਸ ਤੇ ਤੁਹਾਡੇ ਪੀਟੀਓ ਦੇ ਚੱਕਰ ਕਿੰਨੇ ਆ ਰਹੇ ਨੇ, ਪਰ ਉਹਦਾ ਮਤਲਬ ਇਹ ਜਮਾ ਹੀ ਨਹੀਂ ਹੈਗਾ ਕਿ ਰੇਟਡ ਆਰਪੀਐਮ ਤੇ ਚੱਲਣ ਲਈ ਡਿਜ਼ਾਈਨ ਹੋਇਆ। ਇਹ ਗੱਲ ਪਤਾ ਨਹੀਂ ਕਦ ਸਮਝ ਆਉਣੀ ਆ। ਵੀਡੀਓ ਪਾਉਣ ਦੇ ਬਾਵਜੂਦ ਵੀ ਲੋਕ ਪੁੱਛੀ ਜਾਂਦੇ ਨੇ, ਬਾਈ ਇਹ ਪੰਜ ਸੌ ਚਾਲੀ ਕਿੰਨੇ ਤੇ ਕੱਢੂਗਾ? ਪੰਜ ਸੌ ਚਾਲੀ ਤਾਂ ਤੇਈ ਸੌ ਤੇ ਕੱਢੂਗਾ, ਤੇਈ ਸੌ ਤੇ ਰੀਪਰ ਚਲਾ ਲਾਂਗੇ, ਇੱਕੀ ਸੌ ਤੇ ਰੀਪਰ ਚੱਲ ਪਊਗਾ? ਤੋੜਨਾ ਕੁਛ, ਡੀਜ਼ਲ ਕੌਣ ਪਾਊਗਾ? ਰੀਪਰ ਤੇ ਟਰੈਕਟਰ ਲਾਉਣ ਤੋਂ ਪਹਿਲਾਂ ਸਭ ਤੋਂ ਬੜੀ ਗਲਤੀ ਜਿਹੜੀ ਆਪਾਂ ਕਰਦੇ ਆ, ਉਹਦੇ ਬਾਰੇ ਚ ਵੀਡੀਓ ਬੈਠਣਾ। ਪਹਿਲਾਂ ਡੱਕੇ ਜਿਹਨੂੰ ਦੇਖਣ ਲੱਗ ਜਾਂਦੇ ਆ, ਆਹ ਉਹ ਦੇਖ ਬਾਈ, ਇਹ ਤਾਂ ਜੀ ਦੋ ਹਜ਼ਾਰ ਤੇ ਕੱਟ ਚੱਲਦਾ ਆ, ਦੋ ਹਜ਼ਾਰ ਤੇ ਮੰਨ ਲਓ ਕੱਢਦਾ, ਫਿਰ ਇੱਥੇ ਰੀਪਰ ਚੱਲੂਗਾ। ਹਾਂਜੀ ਸੋਹਣਿਓ, ਸਭ ਤੋਂ ਬੜੀ ਗਲਤੀ ਜਿਹੜੀ ਆਪਾਂ ਰੀਪਰ ਤੇ ਟਰੈਕਟਰ ਲਾਉਣ ਤੋਂ ਪਹਿਲਾਂ ਕਰਦੇ ਆ, ਪੁਰਾਣੇ ਟਰੈਕਟਰਾਂ ਦੀ ਵੀ ਗੱਲ ਕੁਝ ਹੋਰ ਸੀ, ਨਵਿਆਂ ਦਾ ਤਾਂ ਬਹੁਤ ਹੀ ਜ਼ਿਆਦਾ ਫਰਕ ਪੈ ਚੁੱਕਿਆ। ਉਹ ਗੱਲ ਨੂੰ ਵੀ ਆਪਾਂ ਇੱਕ ਸਾਈਡ ਤੇ ਰੱਖ ਲਈਏ। ਮੈਂ ਤੁਹਾਨੂੰ ਬਹੁਤ ਵਾਰ ਇਹ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕਰੀ ਆ ਕਿ ਜਿਹੜੇ ਜਿਵੇਂ ਹੁਣ ਆ ਰੇਟਡ ਆਰਪੀਐਮ ਆ, ਰੇਟਡ ਆਰਪੀਐਮ ਕੀ ਆ? ਇਹ ਕਹਿੰਦੇ ਵੀ ਪੰਜ ਸੌ ਚਾਲੀ ਸਟੈਂਡਰਡ ਤੇ ਇਹ ਦੋ ਹਜ਼ਾਰ ਤੇ ਪੰਜ ਸੌ ਚਾਲੀ ਪੂਰੇ ਕਰੂਗਾ, ਇਕਨੋਮੀ ਤੇ ਇਹ ਕਰੂਗਾ ਸਤਾਰਾਂ ਸੌ ਤੇ, ਠੀਕ ਆ ਜੀ। ਪਰ ਇਹ ਦੋਨੇ ਸਪੀਡਾਂ ਤੇ ਨਾ ਤਾਂ ਇਕਨੋਮੀ 'ਚ ਆਪਾਂ ਹੈਵੀ ਇੰਪਲੀਮੈਂਟ ਕੋਈ ਚਲਾ ਸਕਦੇ ਆ, ਇਕਨੋਮੀ ਉਹਦੇ ਲਈ ਬਣੀ ਹੀ ਨਹੀਂ, ਨਾ ਆਪਾਂ ਦੋ ਹਜ਼ਾਰ ਤੇ ਟਰੈਕਟਰ ਚਲਾ ਸਕਦੇ ਆ। ਫਿਰ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇੱਕ ਮੈਜਰਮੈਂਟ ਕਿ ਚਲਾਉਣ ਵਾਲੇ ਨੂੰ ਇਹ ਪਤਾ ਹੋਵੇ ਵੀ ਇੱਥੇ ਟਰੈਕਟਰ ਕਿੰਨੇ ਚੱਕਰ ਪੂਰੇ ਕਰਦਾ। ਪਰ ਇਹਦਾ ਰੀਪਰ ਰੋਟਾਵੇਟਰ ਨਾਲ ਕੋਈ ਦੂਰ ਦੂਰ ਤੱਕ ਕੋਈ ਸੰਬੰਧ ਨਹੀਂ। ਬਹੁਤ ਲੋਕ ਕਹਿੰਦੇ ਨੇ, ਮੈਂ ਬਿਲਕੁਲ ਹੀ ਨਹੀਂ ਮੰਨਦਾ। ਅੱਠ ਸੌ ਪਚਵੰਜਾ ਨੂੰ ਆਪਾਂ ਕਿੰਨੇ ਤੇ ਚਲਾਉਂਦੇ ਆ? ਚੌਦਾਂ ਸੌ ਤੇ। ਫਿਰ ਉਹ ਚੌਦਾਂ ਸੌ ਤੇ ਪੰਜ ਸੌ ਚਾਲੀ ਪੂਰੇ ਕਰਦਾ। ਆਪਾਂ ਟਰੈਕਟਰ ਉੱਥੇ ਚਲਾਉਣਾ ਹੁੰਦਾ ਜਿੱਥੇ ਉਹ ਆਪਦੀ ਬੈਕਅਪ ਟਾਰਕ ਜਨਰੇਟ ਕਰਨ ਲੱਗ ਜਾਵੇ। ਜਿਹੜੇ ਹੁਣ ਨਵੇਂ ਸਾਰੇ ਟਰੈਕਟਰ ਆ ਰਹੇ ਨੇ, ਤੁਸੀਂ ਕੋਈ ਵੀ ਟਰੈਕਟਰ ਚਲਾ ਕੇ ਦੇਖ ਲਓ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਦੋ ਹਜ਼ਾਰ ਤੇ ਜਾ ਕੇ ਹਰੇਕ ਟਰੈਕਟਰ ਮਰਨ ਲੱਗ ਗਏ ਜਿੰਨੇ ਨਵੇਂ ਆਉਂਦੇ ਨੇ, ਚਾਹੇ ਉਹ ਅੱਠ ਸੌ ਪਚਵੰਜਾ, ਚਾਹੇ ਉਣਹੱਤਰ ਆ, ਚਾਹੇ ਹੌਲੈਂਡ ਆ, ਚਾਹੇ ਜੌਨ ਡੀਅਰ ਆ, ਜਿਹੜਾ ਮਰਜ਼ੀ ਆ। ਜਿੰਨੀ ਵੱਧ ਤੁਸੀਂ ਰੇਸ ਦਵੋਗੇ, ਟਰੈਕਟਰਾਂ 'ਚ ਜ਼ੋਰ ਇਹ ਨਹੀਂ, ਇੰਜਣ ਦਾ ਕੰਪਨੀਆਂ ਨੇ ਡਿਜ਼ਾਈਨ ਇਦਾਂ ਕਰਤਾ। ਮੈਨੂੰ ਕੱਲ ਵੀ ਕੋਈ ਬਾਈ, ਮੈਂ ਨਾਂ ਤਾਂ ਚਲੋ ਨਹੀਂ ਲੈਣਾ ਚਾਹੁੰਦਾ, ਕੋਈ ਬਾਈ ਵੀ ਗੱਲਾਂ ਕਰਦਾ ਸੀ ਵੀ ਕੰਪਨੀਆਂ ਜਿਹੜੀਆਂ ਟਰੈਕਟਰ ਪਾਸ ਕਰਾਉਂਦੀਆਂ ਨੇ ਉਹ ਰੇਟਡ ਆਰਪੀਐਮ ਤੇ ਕਰਾਈ ਜਾਂਦੀਆਂ ਨੇ, ਰੇਟਡ ਆਰਪੀਐਮ ਤੇ ਟਰੈਕਟਰ 'ਚ ਜ਼ੋਰ ਹੀ ਨਹੀਂ ਹੈਗਾ। ਤੇ ਇਹਦੇ 'ਚ ਮੈਂ ਬਹੁਤ ਚਿਰ ਦਾ ਸੋਚਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਆਹ ਟਰੈਕਟਰ ਆ, ਇਹਨੂੰ ਪਹਿਲੇ ਹਾਈ 'ਚ ਫੁੱਲ ਰੇਸ ਦੇ ਲਓ, ਮਰਨ ਵਾਲਾ ਹੋ ਜਾਂਦਾ। ਪਹਿਲੇ ਹਾਈ 'ਚ ਇਹਨੂੰ ਪੰਦਰਾਂ ਸੋਲਾਂ ਸੌ ਤੇ ਕਰ ਦੋ, ਚਾਹੇ ਸਾਲੇ ਤੇ ਦੋ ਹੈਰੋਆਂ ਪਾ ਲਓ, ਮੁੱਚਦਾ ਹੀ ਨਹੀਂ। ਕਾਰਨ ਕੀ ਹੈ? ਇੱਕ ਇੰਜਣ ਦਾ ਡਿਜ਼ਾਈਨ ਹੁੰਦਾ। ਜਿਹੜੇ ਹੁਣ ਨਵੇਂ ਟਰੈਕਟਰ ਖਾਸ ਕਰਕੇ ਆ ਰਹੇ ਨੇ, ਚਾਹੇ ਤੁਸੀਂ ਜੌਨ ਡੀਅਰ ਲੈਂਦੇ ਹੋ, ਹੋਲੈਂਡ, ਜਿਹੜਾ ਮਰਜ਼ੀ ਲੈਂਦੇ ਹੋ, ਮੇਰੀ ਤੁਹਾਨੂੰ ਇਹ ਨਿੱਜੀ ਤੌਰ ਤੇ ਐਡਵਾਈਸ ਹੈ, ਕਿ ਤੁਸੀਂ ਕੰਪਨੀ ਦਾ ਖਹਿੜਾ ਛੱਡ ਕੇ ਇੱਕ ਵਾਰ ਉਹਨੂੰ ਪੰਦਰਾਂ ਸੋਲਾਂ ਸੌ ਤੇ ਹਰੇਕ ਸੰਦ ਤੇ ਚਲਾ ਕੇ ਦੇਖੋ। ਮੇਰੇ ਕਹੇ ਤੇ ਨਾ ਜਾਓ, ਪੰਦਰਾਂ ਸੋਲਾਂ ਸੌ ਤੇ ਉਹਨੂੰ ਇੱਕ ਵਾਰ ਚਲਾ ਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗੂਗਾ ਵੀ ਯਾਰ ਅਸੀਂ ਤਾਂ ਹਨੇਰੇ 'ਚ ਸੀ, ਟਰੈਕਟਰ ਸਾਡਾ ਡੀਜ਼ਲ ਵੀ ਓਵਰ ਖਾ ਰਿਹਾ ਸੀ, ਟਰੈਕਟਰ ਸਾਡਾ ਕੰਮ ਨਹੀਂ ਸੀ ਕਰਦਾ, ਚੱਕਰ ਵੀ ਤੋੜਦਾ ਸੀ, ਭੰਨ ਤੋੜ ਵੀ ਵਧੂਗੀ ਜਿਉਂ ਜਿਉਂ ਰਾਟ ਪਊਗਾ ਸੰਦ ਦਾ। ਜਿੱਥੇ ਤੱਕ ਇਹਦਾ ਸੀ ਆਰ ਡੀ ਦਾ ਸਵਾਲ ਆ, ਸਾਢੇ ਤੇਰਾਂ ਚੌਦਾਂ ਸੌ ਤੇ ਚਲਾਓ, ਕੋਈ ਚੱਕਰ ਨਹੀਂ। ਤੇਰਾਂ ਸੌ ਤੇ ਚਲਾਓ, ਜੇ ਨਾ ਚੱਲਿਆ ਮੈਂ ਮੈਨੂੰ ਫੋਨ ਲਾ ਲਿਓ, ਪਰ ਤੁਹਾਡੇ ਚੱਕਰ ਮੈਚ ਹੋਣੇ ਚਾਹੀਦੇ ਨੇ। ਅੱਠ ਸੌ ਪਚਵੰਜਾ ਨੂੰ ਚੌਦਾਂ ਸੌ ਪੰਦਰਾਂ ਸੌ ਤੇ ਚਲਾਓ, ਜੌਂਡੀਅਰਾਂ ਨੂੰ ਪੰਦਰਾਂ ਸੋਲਾਂ ਸੌ ਤੋਂ ਉੱਪਰ ਨਾ ਕਰੋ। ਤੁਸੀਂ ਚਲਾ ਕੇ ਦੇਖੋ, ਤੁਹਾਡਾ ਟਰੈਕਟਰ ਸਹੀ ਪਰਫਾਰਮੈਂਸ ਕਰੂਗਾ, ਕਿਉਂਕਿ ਕੰਪਨੀਆਂ ਗੱਲਾਂ ਲੁਕਾਉਂਦੀਆਂ ਨੇ। ਜਿਹੜੀ ਬੈਕਅਪ ਟਾਰਕ ਆ ਨਾ ਟਰੈਕਟਰ ਦੀ, ਉਹ ਹੈ ਹੀ ਸਾਲੀ, ਮੈਂ ਦੇਖ ਲਿਆ ਪੰਦਰਾਂ ਸੋਲਾਂ ਸੌ ਤੇ, ਪੰਦਰਾਂ ਸੋਲਾਂ ਸੌ ਤੋਂ ਉੱਤੇ ਟਰੈਕਟਰ ਪਰਫਾਰਮ ਹੀ ਨਹੀਂ ਕਰਦਾ। ਕਈ ਹਾਂ ਹੈਗੇ ਆ ਟਰੈਕਟਰ ਰੋਟਰ ਪੰਪ 'ਚ, ਜਿੱਦਾਂ ਹਾਲੈਂਡ ਕਹਿ ਲਓ, ਉਹ ਕਰਦਾ ਉੱਪਰ ਜਾ ਕੇ ਪਰਫਾਰਮ। ਉੱਦਾਂ ਨੜਿਨਵੇਂ ਪਰਸੈਂਟ ਜਿਹੜੇ ਟਰੈਕਟਰ ਨੇ ਲੌਂਗ ਸਟ੍ਰੋਕ ਜਿਹੜੇ ਟਰੈਕਟਰ ਨੇ, ਇਨਲਾਈਨ ਪੰਪ 'ਚ ਨੇ ਜਾਂ ਕਾਮਨ ਰੇਲ ਨੇ, ਸੀ ਆਰ ਡੀ I ਨੇ, ਟਰੈਕਟਰ ਦੀ ਪਰਫਾਰਮੈਂਸ ਨਹੀਂ ਬ੍ਰਦਰ ਦੋ ਹਜ਼ਾਰ ਤੇ ਜਾ ਕੇ ਜਾਂ ਅਠਾਰਾਂ ਸੌ ਤੇ ਜਾ ਕੇ ਟਰੈਕਟਰ ਜਲੂਸ ਹੀ ਕੱਢੀ ਜਾਂਦਾ। ਕੱਦੂ ਕਰਦੇ ਹੁੰਨੇ ਆ, ਰੋਟਾਵੇਟਰ ਤੇ ਚਲਾਉਂਦੇ ਆ, ਸਾਲੇ ਨੂੰ ਸਤਾਰਾਂ ਅਠਾਰਾਂ ਸੌ ਦੋ ਹਜ਼ਾਰ ਤੇ ਕਰ ਲਾ, ਮਰੂ ਮਰੂ ਕਰਨ ਲੱਗ ਜਾਂਦਾ, ਪੰਦਰਾਂ ਸੌ ਤੇ ਕਰਕੇ ਪਰਵਾਹ ਹੀ ਨਹੀਂ ਮੰਨਦਾ। ਤੁਸੀਂ ਆਪਣੇ ਟਰੈਕਟਰ ਨੂੰ ਜਦ ਤੁਸੀਂ ਰੋਜ਼ ਚਲਾਉਂਦੇ ਹੋ, ਤੁਹਾਨੂੰ ਪਤਾ ਹੀ ਆ, ਜਿੱਥੇ ਉਹ ਹਲਾਂ ਤੇ, ਹੈਰੋਂ ਤੇ, ਰੋਟਾਵੇਟਰ ਤੇ ਜਿੱਥੇ ਅੜਦਾ ਟਰੈਕਟਰ, ਉਨੀ ਆਰਪੀਐਮ ਰੱਖੋ। ਜਿੱਥੇ ਤੱਕ ਤੂੜੀ ਵਾਲੇ ਰੀਪਰ ਦਾ ਸਵਾਲ ਆ, ਛੱਡ ਦੋ ਪੰਜ ਸੌ ਚਾਲੀ ਵਾਲਾ ਸਾਰਾ ਸਿਸਟਮ। ਜਿੱਥੇ ਤੁਹਾਡਾ ਟਰੈਕਟਰ ਅੜ ਕੇ ਚੱਲਦਾ, ਜਿੱਥੇ ਉਹ ਜ਼ੋਰ ਦਿਖਾਉਂਦਾ, ਜਿੱਥੇ ਉਹ ਘੱਟ ਆਰਪੀਐਮ ਡ੍ਰੌਪ ਕਰਦਾ ਤੇ ਤੁਹਾਡਾ ਪੂਰਾ ਕੰਮ ਕਰਦਾ, ਉੱਥੇ ਉਹਦੇ ਚੱਕਰ ਮਿਲਾਓ। ਹੁਣ ਤੂੜੀ ਵਾਲੇ ਰੀਪਰ ਦਾ ਜਿੱਥੇ ਤੱਕ ਸਵਾਲ ਆ, ਮੈਨੂੰ ਫੇਰ ਫੋਨ ਆਈ ਜਾਂਦੇ ਨੇ, ਬਾਈ ਪਹਿਲਾਂ ਵਾਲਾ ਜੌਂਡੀਅਰ ਤਾਂ ਤੇਈ ਸੌ ਹੁੰਦਾ ਸੀ, ਫਲਾਣਾ ਹੁੰਦਾ ਸੀ। ਯਾਰ ਇਹਨਾਂ ਗੱਲਾਂ ਦਾ ਕੋਈ ਫਾਇਦਾ? ਕਦੇ ਵੀ ਇਕਨੋਮੀ ਵਾਲੇ ਪਾਸੇ ਨੂੰ ਮੈਨੂੰ ਵੀਰ ਬਣ ਕੇ ਕੋਈ ਫੋਨ ਨਾ ਕਰੇ, ਇੰਨਾ ਫੋਨ ਸੁਣਨਾ ਵੀ ਔਖਾ। ਇਕਨੋਮੀ ਵਾਲੇ ਪਾਸੇ ਨੂੰ ਕਦੇ ਵੀ ਕੋਈ ਟਰੈਕਟਰ ਨਹੀਂ ਚਲਾਈਦਾ, ਨਹੀਂ ਚਲਾਈਦਾ। ਇੱਕ ਤਾਂ ਗਰਾਰੀ ਛੋਟੀ ਆ, ਨੰਬਰ ਦੋ ਤੇ ਅੰਦਰੋਂ ਜਿਹੜੀ ਪਾਵਰ ਲਾਸ ਹੋ ਜਾਂਦੀ ਆ, ਟਰੈਕਟਰ ਓਵਰਲੋਡ ਹੋਈ ਜਾਂਦਾ। ਤੁਸੀਂ ਕਦੇ ਪਾ ਕੇ ਦੇਖ ਲਓ ਗੇਅਰ, ਟਰੈਕਟਰ ਮਰੂ ਮਰੂ ਕਰਨ ਤੋਂ ਹੀ ਨਹੀਂ ਹਟਦਾ, ਕਿਉਂਕਿ ਅੰਦਰੋਂ ਜਾਂ ਚੱਕਰ ਵੱਧਦੇ ਨੇ, ਉੱਥੋਂ ਪਾਵਰ ਲੋਸ ਹੋ ਜਾਂਦੀ ਆ, ਮੁੜ ਕੇ ਉਹ ਕਿਤੇ ਜਾ ਕੇ ਪੂਰੀ ਨਹੀਂ ਹੁੰਦੀ। ਇਹ ਪਾਵਰ ਲੋਸ ਦਾ ਬੜਾ ਜਟਿਲ ਇੱਕ ਸਿਸਟਮ ਹੈਗਾ, ਇਹਦੇ ਤੇ ਕਿਤੇ ਬਾਅਦ ਚ ਗੱਲ ਕਰ ਲਾਂਗੇ। ਪਰ ਮੇਰੀ ਇੰਨੀ ਹੀ ਕੁੱਲ ਮਿਲਾ ਕੇ ਤੁਹਾਨੂੰ ਬੇਨਤੀ ਆ ਕਿ ਪੰਜ ਸੌ ਚਾਲੀ ਵਾਲੇ ਸਿਸਟਮ ਨੂੰ ਛੱਡ ਦਿਓ, ਇਕਨੋਮੀ ਵਾਲੇ ਸਿਸਟਮ ਨੂੰ ਛੱਡ ਦਿਓ, ਛੱਡ ਦਿਓ। ਤੁਹਾਨੂੰ ਯਾਰ ਕੰਪਨੀ ਸਾਲੀ ਅਠਾਰਾਂ ਸੌ ਤੇ ਕਹਿੰਦੀ ਆ, ਦੋ ਹਜ਼ਾਰ ਤੇ ਕਹਿੰਦੀ ਆ, ਤੁਸੀਂ ਨਾ ਚਲਾਓ। ਤੁਸੀਂ ਉੱਥੇ ਚਲਾਓ ਜਿੱਥੇ ਤੁਹਾਡਾ ਟਰੈਕਟਰ ਅੜਦਾ। ਤੁਹਾਡਾ ਤੇਲ ਵੀ ਬਚੂਗਾ, ਸੰਦ ਵੀ ਬਚੂਗਾ, ਤੁਹਾਡੀ ਮਸ਼ੀਨਰੀ ਵਧੀਆ ਵੀ ਚੱਲੂਗੀ। ਜੇ ਕਿਸੇ ਨੂੰ ਲੱਗਦਾ ਵੀ ਇਹ ਗੱਲ ਮੈਂ ਝੂਠ ਕਹਿ ਰਿਹਾ, ਤਾਂ ਉਹ ਅੱਜ ਹੀ ਹਲ ਪਾ ਲਓ, ਹੈਰੋਂ ਪਾ ਲਓ, ਆਪਦੇ ਟਰੈਕਟਰ ਤੇ ਬਹਿ ਜਾਓ। ਪਹਿਲਾਂ ਉਹਨੂੰ ਚਲਾਇਓ ਦੋ ਹਜ਼ਾਰ ਤੇ, ਦੇਖਿਓ ਕਿੰਨਾ ਡੀਜ਼ਲ ਖਾ ਰਿਹਾ, ਕਿੰਨੇ ਚੱਕਰ ਤੋੜ ਰਿਹਾ। ਫੇਰ ਉਹਦੀ ਰੇਸ ਘਟਾ ਕੇ ਸੋਲਾਂ ਸੌ, ਪੰਦਰਾਂ ਸੌ, ਚੌਦਾਂ ਸੌ ਤੇ ਚਲਾ ਕੇ ਦੇਖਿਓ ਕਿਆ ਟਿਕ ਕੇ ਚੱਲਦਾ।
ਕਈ ਬੰਦੇ ਕਹਿਣ ਲੱਗ ਜਾਂਦੇ ਨੇ, ਲੈ ਇਹ ਤਾਂ ਤੂੜੀਓ ਨਹੀਂ ਧੱਕਦਾ, ਇਹ ਤਾਂ ਬਰੀਕ ਹੀ ਨਹੀਂ ਕਰਦਾ। ਉਹ ਬ੍ਰਦਰ, ਸਾਰਾ ਤੁਹਾਡਾ ਜਿਹੜੇ ਪੁਲੀਆਂ ਦੇ ਚੱਕਰ ਨੇ, ਸਾਰਾ ਕੁਝ ਉਹਨਾਂ ਤੇ ਡਿਪੈਂਡ ਆ, ਉਹ ਤੁਹਾਡਾ ਰੇਸ ਤੇ ਡਿਪੈਂਡ ਨਹੀਂ। ਜਦੋਂ ਰੇਸ ਨਾਲ ਤੁਹਾਡਾ ਸਹੀ ਚੱਕਰ ਕੱਢੂਗਾ ਪਿੱਛੇ ਨੂੰ, ਤਾਂ ਕਿਉਂ ਨਹੀਂ ਤੂੜੀ ਬਣਾਊਗਾ? ਉਹ ਜਿਹੜਾ ਘਣੀਆਲ ਵਾਲੇ ਬਾਈ ਦਾ ਨੌ ਸੌ ਉਣਹੱਤਰ ਦੀ ਅਸੀਂ ਵੀਡੀਓ ਪਾਈ ਸੀ, ਚੌਵੀ ਮਿੰਟ 'ਚ ਦੇਖ ਲਿਓ, ਮੈਂ ਇਹਦੇ ਵਿੱਚ ਉਹ ਥੱਲੇ ਲਿੰਕ ਦੇ ਦੂੰਗਾ। ਚੌਵੀ ਮਿੰਟ 'ਚ ਟਰਾਲੀ ਭਰਤੀ ਸੀ, ਤੇਰਾਂ ਸਾਢੇ ਤੇਰਾਂ ਸੌ ਤੇ ਚੱਲਦਾ ਸੀ, ਮੇਰਾ ਖਿਆਲ ਆ ਸਤਾਰਾਂ ਦਸ ਦੀ ਪੁਲੀ ਪਾਈ ਹੋਈ ਸੀ ਬਰਾਬਰ ਗੇਅਰ ਵਾਲੇ ਰੀਪਰ ਨੂੰ, ਕੋਈ ਪ੍ਰੋਬਲਮ ਨਹੀਂ, ਉੱਕਾ ਹੀ ਕੋਈ ਪ੍ਰੋਬਲਮ ਨਹੀਂ। ਇਸੇ ਟਰੈਕਟਰ ਨੂੰ ਅੱਜ ਜਿਨ੍ਹਾਂ ਕੋਲ ਆ ਸੀਆਰਡੀ ਨੇ, ਦੇਖ ਲਓ ਅੱਜੇ ਚਲਾ ਕੇ, ਫੁੱਲ ਰੇਸ ਤੇ ਕਰਕੇ ਦੇਖ ਲਓ ਕਿਵੇਂ ਆਉਂਦਾ ਮੀਟਰ ਥੱਲੇ ਨੂੰ, ਔਰ ਪੰਦਰਾਂ ਸੌ ਤੇ ਚਲਾ ਕੇ ਦੇਖੋ ਸਾਲਾ ਅੜਦਾ ਕਿਵੇਂ ਆ। ਇਹ ਮੈਂ ਸਾਰੇ ਟਰੈਕਟਰਾਂ 'ਚ ਇਹੀ ਦੇਖ ਲਿਆ, ਇਹੀ ਜੌਂਡੀਅਰ 'ਚ ਹੋ ਰਿਹਾ, ਇਹੀ ਸਵਰਾਜ 'ਚ ਆ, ਇਹੀ ਮਹਿੰਦਰਿਆਂ 'ਚ ਆ, ਸਾਰਿਆਂ 'ਚ ਇਹੀ ਹੋ ਰਿਹਾ। ਇਹ ਪਤਾ ਨਹੀਂ ਮੈਨੂੰ ਰੱਬ ਜਾਣਦਾ ਵੀ ਇਹ ਕਾਰਨ ਕੀ ਆ, ਪਰ ਇਹ ਫੈਕਟ ਹੈਗਾ। ਟਰੈਕਟਰ ਦਾ ਜਿਹੜਾ ਇੱਕ ਇੰਜਣ ਹੁੰਦਾ, ਉਹ ਇੱਕ ਸਰਟਨ ਆਰਪੀਐਮ ਤੇ ਹੀ ਆਪਣੀ ਬੈਕਅਪ ਟਾਰਕ ਦਿਖਾਉਂਦਾ। ਹੁਣ ਅੱਛਾ, ਇੱਕ ਹੋਰ ਗੱਲ ਆਪਾਂ ਇਹਦੇ ਚ ਐਡ ਆਨ ਕਰ ਦਿੰਨੇ ਆ। ਰੇਟਡ ਆਰਪੀਐਮ ਤਾਂ ਕੰਪਨੀ ਲਿਖ ਦਿੰਦੀ ਆ, ਮੈਂ ਮੰਨ ਗਿਆ ਵੀ ਰੇਟਡ ਆਰਪੀਐਮ ਆ, ਪਰ ਜਿਹੜੀ ਬੈਕਅਪ ਟਾਰਕ ਆ ਉਹ ਉਹ ਕਿਉਂ ਅਲੱਗ ਰੱਖੀ ਜਾਂਦੀ ਆ? ਜਦੋਂ ਰੇਟਡ ਆਰਪੀਐਮ ਤੇ ਟਰੈਕਟਰ ਚੱਲ ਰਿਹਾ, ਉੱਥੇ ਉਹਨੇ ਬੈਕਅਪ ਟਾਰਕ ਹੀ ਨਹੀਂ ਦੇਣੀ, ਫਿਰ ਰੇਟਡ ਤੋਂ ਅਸੀਂ ਘੋੜਾ ਕਰਾਵਾਂਗੇ? ਟਰੈਕਟਰ ਦਾ ਇੰਜਣ ਤਾਂ ਉੱਥੇ ਉਹਦਾ ਕੋਈ ਮਾਅਨਾ ਬਣਦਾ ਜਿੱਥੇ ਉਹ ਆਪਣੀ ਬੈਕਅਪ ਟਾਰਕ ਦਿੰਦਾ। ਰੀਪਰ ਦੇ ਚੱਕਰ ਜੇ ਤੁਸੀਂ ਸੈੱਟ ਕਰਨੇ ਨੇ, ਜਿੱਥੇ ਤੁਹਾਨੂੰ ਤੁਹਾਡਾ ਟਰੈਕਟਰ ਬੈਕਅਪ ਟਾਰਕ ਦੇ ਰਿਹਾ, ਸਾਲਾ ਤੇਰਾਂ ਸੌ ਤੇ ਦਿੰਦਾ, ਬਾਰਾਂ ਸੌ ਤੇ ਦਿੰਦਾ, ਸੈੱਟ ਕਰ ਲਓ, ਕਦੇ ਨਹੀਂ ਮਰੂਗਾ। ਚੱਲਣ ਦਾ ਫਰਜ਼ ਉਹਦਾ ਉੱਥੇ ਬਣਦਾ ਜਿੱਥੇ ਵੀ ਉਹ ਤੁਹਾਡੀ ਬੈਕਅਪ ਟਾਰਕ ਦਿੰਦਾ। ਇਹ ਹੁਣ ਤੁਸੀਂ ਦੇਖਣਾ, ਆਪਦਾ ਆਪਦਾ ਚੈੱਕ ਕਰ ਲਓ ਵੀ ਇੱਥੇ ਸਾਡਾ ਟਰੈਕਟਰ ਪੂਰਾ ਅੜ ਕੇ ਜਦ ਲੋਡ ਪੈਂਦਾ ਸਹਾਰਾ ਦਿੰਦਾ। ਬੈਕਅਪ ਟਾਰਕ ਹੁੰਦੀ ਕੀ ਆ? ਮੰਨ ਕੇ ਚਲੋ ਇਹਦੀ ਪੰਜਾਹ ਪਰਸੈਂਟ ਬੈਕਅਪ ਟਾਰਕ ਆ, ਇਹਦੀ ਟੋਟਲ ਟਾਰਕ ਕਿੰਨੀ ਆ? ਤਿੰਨ ਸੌ ਛੇ ਪਤਾ ਨਹੀਂ ਨਿਊਟਨ ਮੀਟਰ। ਤਿੰਨ ਸੌ ਛੇ ਦਾ ਚਾਲੀ ਪੰਜਾਹ ਪਰਸੈਂਟ ਆ ਜਿਹੜਾ ਰਿਜ਼ਰਵ ਪਿਆ, ਉਹਦਾ ਪੰਜਾਹ ਪਰਸੈਂਟ ਕਿੰਨਾ ਹੋਊਗਾ? ਡੇਢ ਸੌ ਲਾ ਲਓ, ਡੇਢ ਸੌ ਨਿਊਟਨ ਮੀਟਰ ਹੋਰ ਦੇ ਦੇਣਾ। ਜਿੱਥੇ ਉਹ ਟਾਰਕ ਤੁਹਾਨੂੰ ਮਿਲਦੀ ਆ, ਤੁਹਾਡਾ ਟਰੈਕਟਰ ਸਹੀ ਉੱਥੇ ਹੀ ਚੱਲ ਸਕਦਾ, ਅਦਰਵਾਈਜ਼ ਚੱਲ ਹੀ ਨਹੀਂ ਸਕਦਾ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ। ਜਲੂਸ ਨਿਕਲਦਾ। ਬਹੁਤ ਬੰਦੇ ਨੇ ਜਿਹੜੇ ਤੜਫਦੇ ਆ, ਪਰੇਸ਼ਾਨ ਹੋਈ ਜਾਂਦੇ ਨੇ, ਬਾਈ ਚੱਕਰੇ ਨਹੀਂ ਮਿਲੇ, ਸਾਡਾ ਤਾਂ ਸੀਜ਼ਨ ਖਰਾਬ ਹੋ ਗਿਆ, ਅਸੀਂ ਤਾਂ ਜੀ ਪਰੇਸ਼ਾਨ ਹੀ ਹੋਈ ਗਏ ਆ। ਉਹ ਆ ਆਹ ਕਾਰਨ ਹੁੰਦਾ। ਮੈਂ ਬਹੁਤ ਨੂੰ ਹੁਣ ਵੀ ਦੇਖਦਾ, ਬਾਈ ਅਠਾਰਾਂ ਸੌ ਤੇ ਚਲੋ ਯਾਰ, ਅਠਾਰਾਂ ਸੌ ਤੇ ਕੀ ਤੁਕ ਬਣਦਾ ਇਹਦਾ? ਤੇਲ ਬਚਾਓ, ਮਸ਼ੀਨਰੀ ਬਚਾਓ ਤੇ ਸਹੀ ਚੱਕਰਾਂ ਤੇ ਇਹਨਾਂ ਨੂੰ ਚਲਾਓ। ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਆ, ਕੁਝ ਰਹਿ ਨਹੀਂ ਗਿਆ। ਜੇ ਰਹਿ ਗਿਆ ਫਿਰ ਦੁਬਾਰੇ ਕਰ ਲਾਂਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।